3 ਫੁੱਟ ਤੱਕ ਜਾ ਵੜਦਾ? ਤੇ ਇੰਨਾ ਖਿੱਚ ਲੈਂਦਾ ਐਡਾ ਮਾੜਾ ਇੰਜਣ?
ਹਾਂ, 3 ਫੁੱਟ ਤੱਕ ਖਿੱਚ ਲੈਂਦਾ ਜੀ, ਇਹ ਇੰਜਨ ਬਹੁਤ ਵਧੀਆ ਜੀ ਇਹਦਾ।
ਅੱਛਾ, ਇਹ ਕਾਹਦੇ ਕਾਹਦੇ ਆਲੂਆਂ ਦੇ ਵੀ ਲਾਉਣੇ ਇਹਦੇ ਨਾਲ?
ਹਾਂ, ਮਿੱਟੀ ਲਾ ਦਿੰਦੇ। ਨਹੀਂ, ਆਲੂਆਂ ਤੇ ਤਾਂ ਬਾਈ ਸਿੱਧਾ ਸਿਸਟਮ ਆ, ਮਿੱਟੀ ਲਾਉਣੋਂ ਹੀ ਹਟ ਗਏ ਹੁਣ ਆਲੂਆਂ ਦੇ।
ਟਰੈਕਟਰ ਨਾਲ ਹੀ ਲਾਉਣੇ। ਅੱਛਾ, ਹਟ ਗਏ।
ਆਲੂਆਂ ਤੇ ਤਾਂ ਮੌਕੇ ਤੇ ਦੱਬ ਕੇ ਵਾਹੀ ਕਰ ਲੈਂਦੇ ਹਾਂ, ਚਾਹੇ ਸਾਨੂੰ 10 ਵਾਰ ਵਾਹੁਣੀ ਪਵੇ।
ਹਾਂ,
ਉਦੋਂ ਬਾਅਦ ਮਸ਼ੀਨ ਨਾਲ ਬੀਜ ਦਿੰਦੇ ਆ।
ਆਲੂਆਂ ਦੀ ਹੁਣ ਜੇ ਗੱਲ ਕਰੀਏ ਤਾਂ ਆਲੂਆਂ ਦੇ ਮਾਮਲੇ 'ਚ ਹੁਣ ਵੀਡੀਓ ਸੁਣਨ ਵਾਲੇ ਕਈ ਸ਼ਾਇਦ ਝੂਠ ਮੰਨਣ ਬੰਸੀ, ਜੇ ਦੱਸੀਏ ਵੀ ਅਸੀਂ 400 ਗੱਟਾ ਆਲੂ ਦਾ ਕੱਢਦੇ ਹਾਂ।
ਹਾਂਜੀ,
ਬਥੇਰੇ ਇੱਥੇ ਕਸੀਆ ਚਲਾਇਆ ਭਰਾਵਾ, ਇਸੇ ਵਾਹਣ 'ਚ ਹੀ ਐਵੇਂ ਆਖ ਦਈਏ, ਟਾਈਮ ਟਾਈਮ ਦੀਆਂ ਗੱਲਾਂ ਲਾਉਣਾ।
ਦੂਜੇ ਗੇਅਰ ਤੇ ਆ ਬਈ।
ਹਾਂ, ਪਰ ਵਾਹਵਾ ਗੁੱਡੀ ਜਾਂਦਾ ਯਾਰ ਇੱਥੋਂ ਤੱਕ।
ਮੈਂ ਕਿਹਾ ਬਈ ਕਿੰਨਾ ਮਰਜ਼ੀ ਲਾ ਲਓ, ਇੰਜਣ ਦਾ ਵਿਚਾਰਾ।
ਹਾਂ, Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਨੂੰ ਤਾਂ ਰੱਬ ਨੇ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਾਇਆ ਤੇ ਚੜ੍ਹਦੀ ਕਲਾ 'ਚ ਹੀ ਰੱਖਦਾ, ਭਾਵੇਂ ਉਹਦੇ ਅੱਖ ਨੂੰ ਕੁਛ ਵੀ ਹੋ ਜੇ, ਬਸ ਇੱਕ ਦਾਤੇ ਕੋਲੇ ਹੀ ਅਰਦਾਸ ਆ, ਚੜ੍ਹਦੀ ਕਲਾ ਬਣਾਈ ਰੱਖੇ, ਹੋਰ ਸਾਨੂੰ ਕਾਸੇ ਚੀਜ਼ ਦੀ ਲੋੜ ਨਹੀਂ। ਠੀਕ ਹੈ ਜੀ। ਸੋ ਇਸ ਚੜ੍ਹਦੀ ਕਲਾ ਦੀ ਅਸੀਂ ਸਰਬੱਤ ਲਈ ਵੀ ਅਰਦਾਸ ਕਰਦੇ ਹਾਂ ਵੀ ਸਾਰੇ ਸਰਬੱਤ ਦੇ ਵਿੱਚ ਚੜ੍ਹਦੀ ਕਲਾ ਬਣੀ ਰਵੇ। ਖੇਤ ਪਹੁੰਚੇ ਹਾਂ ਜੀ, ਪਹਿਲਾ ਦਿਨ ਆ ਇੰਡੀਆ 2025 ਦਾ, ਜਿਹੜਾ ਮੇਰਾ ਪਾਕਿਸਤਾਨ ਦਾ ਟੂਰ ਕੱਲ੍ਹ ਫਿਨਿਸ਼ ਹੋਇਆ, ਅੱਜ ਇੰਡੀਆ ਪਹੁੰਚ ਗਏ, ਰਾਤ ਹੀ ਪਹੁੰਚੇ ਹਾਂ। ਤੜਕੇ ਉੱਠਣ ਸਾਰ ਫਿਰ ਸਿੱਧਾ ਖੇਤ ਆਏ ਹਾਂ ਤੇ ਖੇਤ ਆ ਕੇ ਜਦੋਂ ਵੀ ਕੁਛ ਦੇਖਦੇ ਹਾਂ, ਚੀਜ਼ ਦੇਖਦੇ ਹਾਂ, ਰੂਹ ਖੁਸ਼ ਹੁੰਦੀ ਆ ਤਾਂ ਜੀ ਕਰਦਾ ਤੁਹਾਨੂੰ ਵੀ ਦਿਖਾਈਏ। ਸੋ ਅੱਜ ਆਪਦੇ ਖੇਤ 'ਚ ਹਾਂ, ਦੁਨੀਆ ਭਰ ਦੇ ਖੇਤ ਤੁਹਾਨੂੰ ਦਿਖਾ ਚੁੱਕੇ ਹਾਂ, ਪਰ ਅੱਜ ਆਪਦੇ ਖੇਤ 'ਚ ਖੜ੍ਹੇ ਹਾਂ ਤੇ ਸਾਰੇ ਆਪਣੇ ਟੀਮ ਬੰਸੀ, ਸਾਡੇ ਬੰਸੀ ਲਾਲ ਜੀ, ਆ ਜਾ ਬੰਸੀ, ਸੰਗਦਾ ਕਿਉਂ, ਨੇੜੇ ਆ ਜਾ। ਰਾਮਚੰਦ, ਦੇਵੀ ਲਾਲ, ਹਰੀ ਤੇ ਕਸ਼ਮੀਰ ਸਿੰਘ ਆ ਜਾਓ, ਪੂਰਾ ਆ ਜਾਓ। ਤੇ ਕਸ਼ਮੀਰ ਸਿੰਘ ਸਾਡੇ ਅਸੀਂ ਜੁੰਡੀ ਦੇ ਯਾਰ ਜਿਹੜੇ ਹੈ, ਤੇ ਤੂੰ ਜਵਾਕ ਨਿਆਣੇ ਡਰਦੇ ਆ, ਸੂਰਜ ਤੇ ਰਾਹੁਲ, ਆ ਜਾ ਕਰੋ, ਐ ਨਾ ਸੰਗਿਆ ਨਾ ਕਰੋ। ਬੰਸੀ, ਕੀ ਕਰਨ ਲੱਗੇ ਸੀ ਮੈਨੂੰ ਆ ਜਦੋਂ ਤੁਸੀਂ ਮੋਟਰ ਜੀ ਲੱਗੀ, ਫਿਰ ਮੈਨੂੰ ਐ ਲੱਗਿਆ ਵੀ ਮੋਟਰ ਚੱਲਦੀ, ਮੈਂ ਵੀ ਦੇਖ ਲਾਂ।
ਇਹ ਜੀ ਆਪਣੇ ਮੈਂ ਕਿਹਾ ਚੱਪਣ ਕੱਦੂਆਂ ਨੂੰ ਹੁਣ ਮੀਂਹ ਪੈ ਗਿਆ ਸੀ ਪਹਿਲਾਂ ਜ਼ਿਆਦਾ, ਪਹਿਲਾਂ ਗੁੱਡ ਕੇ ਛੱਡੇ ਸੀ, ਮਿੱਟੀ ਲਾਉਣੀ ਸੀਗੀ, ਤੇ ਹੁਣ ਅੱਜ ਬੱਤ ਹੁਣ ਮੰਨ ਕੇ 2-4 ਦਿਨਾਂ ਤੋਂ ਵਧੀਆ ਬੱਤਰ ਆਈ ਹੈ, ਤੇ ਮੈਂ ਕਿਹਾ ਹੁਣ ਅੱਜ ਇਹਨੂੰ ਮਾਰ ਕੇ ਆਪਾਂ ਗੁੱਡ ਕੇ, ਛੋਟਾ ਜਿਹਾ ਰੋਟਾਵੇਟਰ ਲੱਗ ਜਾਂਦਾ ਜੀ, ਉਹ ਲਾ ਕੇ ਤੇ ਹੁਣ ਗੁੱਡ ਕੇ ਫੇਰ ਇਸ ਨਾਲ ਹੀ ਮਿੱਟੀ ਮੰਨ ਲਓ ਲਾ ਨਾ।
ਹਾਂ ਹਾਂ, ਅੱਛਾ, ਹੁਣ ਇਹ ਰੋਟਾਵੇਟਰ ਮਾਰੋਗੇ ਕਿ ਮਿੱਟੀ ਲਾਉਂਗੇ, ਕੀ ਕਰੋਗੇ?
ਹੁਣ ਇਹਨੂੰ ਕਿਰਾਂ ਰੋਟਾਵੇਟਰ ਮਾਰਾਂਗੇ ਬਾਈ, ਆਹ ਲੱਗ ਜਾਂਦਾ।
ਆਹ ਰੋਟਰ ਨਹੀਂ ਚੱਕੇ ਸੂਰਜ।
ਇਹ ਹੋਰ ਵੀ ਹੈ, ਜਿੰਨਾ ਸੈੱਟ ਵਧਾਓ, ਜਿਵੇਂ ਆਪਾਂ ਆਪਦੇ ਖਾਲੀਆਂ ਦੇ ਹਿਸਾਬ ਨਾਲ ਇਹਨੂੰ ਸੈੱਟ ਕਰ ਲੈਂਦੇ ਆ ਜੀ।
ਅੱਛਾ, 3 ਫੁੱਟ ਤੱਕ ਜਾ ਵੜਦਾ? ਤੇ ਇੰਨਾ ਖਿੱਚ ਲੈਂਦਾ ਐਡਾ ਮਾੜਾ ਇੰਜਣ?
ਹਾਂ, 3 ਫੁੱਟ ਤੱਕ ਖਿੱਚ ਲੈਂਦਾ ਜੀ, ਇਹ ਇੰਜਨ ਬਹੁਤ ਵਧੀਆ ਜੀ ਇਹਦਾ।
ਅੱਛਾ, ਤੇ ਇਹ ਹੁਣ ਇਹ ਦੋ ਨਾਲ ਹੁਣ ਖਾਲੀ ਚੱਪਣ ਕੱਦੂਆਂ ਦੀ
ਹਾਂ, ਤੇ ਵਧੀਆ ਖਿੱਚਣ ਨੂੰ ਤਾਂ ਕੋਈ ਦਬਾਲੀ ਨਹੀਂ ਹੁਣ ਚਲਾ ਤੇ ਆਪਣੇ ਖਾਲੀ ਦੇ ਹਿਸਾਬ ਨਾਲ ਹੁਣ ਦੋ ਹੀ ਸੈੱਟ ਕਰਦੇ ਆ ਜੀ।
ਪਹਿਲਾਂ ਇਹ ਲਾਉਂਗੇ, ਫਿਰ ਇਹ ਮਿੱਟੀ ਲਾਉਣ ਵਾਲਾ ਕਿਹੜਾ ਪੁਰਜਾ ਹੈਗਾ ਕੋਈ?
ਮਿੱਟੀ ਲਾਉਣ ਵਾਲਾ ਪੁਰਜਾ ਕਿੱਥੇ ਪਿਆ? ਹਾਂ, ਆ ਇਸ ਨਾਲ ਮਿੱਟੀ ਲਾ ਦਿੰਦੇ ਆ ਜੀ, ਮੰਨ ਕੇ ਚੱਲੋ ਦੋ ਪਾਸੇ ਜਿਵੇਂ ਇਹ।
ਅੱਛਾ, ਇਹਨੂੰ ਕੀ ਕਹਿੰਦੇ ਹੁੰਦੇ ਕਸ਼ਮੀਰ ਆਪਾਂ ਪਹਿਲਾਂ ਫਾਲਾ?
ਹਾਂ,
ਮਿੱਟੀ ਚੜਾਉਣ ਵਾਲੀ ਹੁੰਦਾ ਸੀ ਨਾ ਇਹ ਤੇ।
ਹਾਂ, ਨਹੀਂ ਇਹ ਤਾਂ ਹੁਣ ਟੈਕਨੀਕ ਜੀ ਬਣੀ ਹੈ, ਪਹਿਲਾਂ ਚਲੋ ਜੀ ਇਹੋ ਜਿਹੇ ਹਲ ਜਿਵੇਂ ਉਹ ਠਾਣੇ ਦੇ ਵਿੱਚ, ਹਾਂ, ਇਹੋ ਜਿਹਾ ਹਲ ਜਿਹਾ ਹੁੰਦਾ ਸੀ, ਉਹ ਫਾਲੀ ਹੁੰਦੀ ਸੀ ਜੀ, ਤਰਪਾਲੀ, ਸੋਰੀ
ਪਹਿਲਾਂ ਨਹੀਂ, ਪਹਿਲਾਂ ਉੱਠ ਵਾਲੇ ਹਲਾਂ 'ਚ ਵੀ ਇੱਕ ਤਾਂ ਦੇਖ ਹੁੰਦਾ ਸੀ ਇਹ ਜਿਹਾ। ਤਰਪਾਲੀ ਦੇ ਤਾਂ ਤਿੰਨ ਹੁੰਦੇ ਸੀ, ਤਰਪਾਲੀ ਤਾਂ ਹੋਰ ਚੀਜ਼ ਹੁੰਦੀ ਸੀ।
ਵੈਸੇ ਇੱਕ ਸਾਈਡ ਹੁੰਦੀ, ਉਲਟ ਵਾਲੀ ਕਹਿ ਦਿੰਦੇ ਉਹਨੂੰ।
ਹਾਂ, ਉਹਨੂੰ ਅਲਟਾਵਾਂ ਕਹਿੰਦੇ, ਅਲਟਾਵਾਂ ਕਹਿੰਦੇ।
ਹੈ, ਉਹ ਤਾਂ ਉਲਟਾਵਾਂ। ਇਹ ਤਾਂ ਜੀ ਐਵੇਂ ਮੰਨ ਲਓ ਇਹ ਨਾਲ ਨਾਲ ਮਿੱਟੀ ਲਾ ਦਿੰਦੇ।
ਹਾਂ ਹਾਂ, ਇਹ ਦੋਨੇ ਪਾਸੇ ਮਿੱਟੀ ਲਾ ਆਉਂਦਾ। ਇਹ ਕਾਹਦੇ ਕਾਹਦੇ ਆਲੂਆਂ ਦੇ ਵੀ ਲਾਉਣੇ ਇਹਦੇ ਨਾਲ?
ਨਹੀਂ, ਆਲੂਆਂ ਤੇ ਤਾਂ ਬਾਈ ਸਿੱਧਾ ਸਿਸਟਮ ਆ, ਮਿੱਟੀ ਲਾਉਣੋਂ ਹੀ ਹਟ ਗਏ ਹੁਣ ਆਲੂਆਂ ਦੇ ਤਾਂ।
ਟਰੈਕਟਰ ਨਾਲ ਹੀ ਲਾਉਣੇ। ਅੱਛਾ, ਹਟ ਗਏ।
ਆਲੂਆਂ ਤੇ ਤਾਂ ਮੌਕੇ ਤੇ ਦੱਬ ਕੇ ਵਾਹੀ ਕਰ ਲੈਂਦੇ ਹਾਂ, ਚਾਹੇ ਸਾਨੂੰ 10 ਵਾਰ ਵਾਹੁਣੀ ਪਵੇ।
ਹਾਂ
ਉਦੋਂ ਬਾਅਦ ਮਸ਼ੀਨ ਨਾਲ ਬੀਜ ਦਿੰਦੇ ਹਾਂ। ਹਾਂਜੀ, ਦਵਾਈ ਆ ਗਈਆਂ ਸਨਕੋਰ, ਇੱਕ ਦਵਾਈ ਮਾਰ ਦਿੰਦੇ ਹਾਂ, ਕੱਖ ਉੱਗਦਾ ਨਹੀਂ, ਬਾਕੀ ਬੱਲਾਂ ਹੀ ਢੱਕ ਲੈਂਦੀਆਂ ਜੀ। ਅਤੇ ਆਲੂ ਤੇ ਤਾਂ ਮਿੱਟੀ ਲਾਉਣੋਂ ਹੀ ਹਟ ਗਏ ਜੀ ਹੁਣ।
ਬਾਈ, ਦੁਨੀਆ ਭਰ ਤੋਂ ਜੁੜਦੇ ਜਿਹੜੇ ਦੋਸਤ ਆ ਨਾ, ਉਹ ਕਈ ਵਾਰੀ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇਕੱਲੇ ਗੱਲਾਂ ਵਾਲੇ ਆ ਤੇ ਗੱਲਾਂ ਕੈਮਰਿਆਂ ਤੇ ਸੁਣਾ ਛੱਡਦੇ ਆ ਜਾਂ ਦੁਨੀਆ ਦੀਆਂ ਵਾਹ ਵਾਹ ਕਰ ਛੱਡਦੇ ਆ ਵੀ ਫਲਾਨਾ ਆਹ ਕਰਦਾ ਤੇ ਧਮਕਾ ਕਰਦਾ। ਪਰ ਮੇਰੇ ਯਾਦ ਆ ਜਾਂਦੀ ਹੈ ਗੱਲ ਕਈ ਵਾਰੀ ਸਚਿਨ ਤੇਂਦੁਲਕਰ ਦੇ ਕੋਚ ਦੀ, ਰਾਮਾਚਾ ਕਾਂਤ ਜਿਹੜੇ ਉਹਨਾਂ ਦੇ ਕੋਚ ਸਨ, ਉਹ ਕਹਿੰਦੇ ਇੱਕ ਵਾਰੀ ਸਚਿਨ ਤੇਂਦੁਲਕਰ ਨਾ ਬਾਹਰ ਬੈਠਾ ਤੇ ਵੀ ਤਾੜੀਆਂ ਪਾ ਰਿਹਾ ਸੀ, ਫਿਰ ਗਰਾਊਂਡ 'ਚ ਬੈਠਾ, ਗਰਾਊਂਡ 'ਚ ਵੀ ਖੇਡਦਾ ਵੀ ਨਾ ਆਪਦੇ ਮੂਹਰਲੇ ਜਿਹੜਾ ਕੋਈ ਬੰਦਾ ਕੁਛ ਕਰ ਰਿਹਾ ਸੀ ਤੇ ਕਰ ਰਿਹਾ ਸੀ, ਵਾਹ ਜੀ ਵਾਹ, ਵਾਹ ਜੀ ਵਾਹ, ਸਿਰਾ ਲਾਤਾ, ਆਹ ਕਰਤਾ। ਤੇ ਕਹਿੰਦੇ ਕੋਚ ਉਹਦੇ ਕੋਲੇ ਆ ਕੇ ਕਹਿੰਦਾ, ਅੱਛਾ ਉਹਨੇ ਤਾਂ ਲਾਤਾ, ਤੂੰ ਨਾ ਲਾਈ ਸਿਰਾ, ਤੂੰ ਬਸ ਇਕੱਲਾ ਤਾੜੀਆਂ ਪਾਉਣ ਜੋਗਾ ਹੀ ਰਹੀਂ। ਤਾਂ ਮੈਨੂੰ ਇਹ ਗੱਲ ਬੜੀ ਉਹ ਲੱਗੀ ਤੇ ਉਸ ਗੱਲ ਦਾ ਮੈਂ ਤਾਂ ਤੁਹਾਨੂੰ ਸੁਣਾਈ ਹੈ ਇੱਥੇ ਵੀ ਚਲੋ ਸਾਡਾ ਤਾਂ ਇੱਕ ਚੈਨਲ ਦਾ ਪੈਸ਼ਨ ਆ, ਦਿਖਾਉਣੇ ਆ ਅਸੀਂ ਚੈਨਲ ਤੇ ਸਾਰਾ ਕੁਝ, ਤੁਹਾਡੇ ਕੋਲ ਚੰਗੀਆਂ ਚੀਜ਼ਾਂ ਲੈ ਕੇ ਆਉਣੇ ਆ, ਪਰ ਨਾਲ ਇਹ ਨਹੀਂ ਹੈ ਅਸੀਂ ਖੁਦ ਨਹੀਂ ਕਰਦੇ। ਅਸੀਂ ਖੁਦ ਪਹਿਲਾਂ ਕਹਿੰਦੇ ਨਹੀਂ ਹੁੰਦੇ, ਉਦਾਹਰਨ ਬਣਨੀ ਪੈਂਦੀ ਆ। ਤੇ ਤਕਰੀਬਨ 40 ਸਾਲ ਤੋਂ ਇਸੇ ਖੇਤ 'ਚ ਅਸੀਂ ਸਬਜ਼ੀ ਬੀਜ ਰਹੇ ਹਾਂ। ਹਰਿਆਣਾ ਦੀ ਛੋਟੀ ਜਿਹੀ ਮੰਡੀ ਆ ਕਾਲਿਆਂ ਵਾਲੀ, ਦੇਸੂ ਮਲਕਾਣਾ ਪਿੰਡ ਆ, ਸਰਸਾ ਡਿਸਟ੍ਰਿਕਟ ਆ। ਤੇ ਆਜੋ ਆਜੋ, ਕੋਈ ਨਹੀਂ, ਇੱਥੇ ਖੜ੍ਹ ਜਾਓ। ਤੇ ਸਰਸੇ ਡਿਸਟ੍ਰਿਕਟ ਦੇ ਵਿੱਚ ਦੀ ਅਸੀਂ ਜਾਣੀ ਕਿ ਆਖਰੀਲੀ ਮੰਡੀ ਆ, ਇਹ ਤੋਂ ਬਾਅਦ ਪੰਜਾਬ ਸ਼ੁਰੂ ਹੋ ਜਾਂਦਾ, ਸਾਹਮਣੇ ਪੰਜਾਬ ਜਾਣੀ ਕਿ ਹੱਥ ਪਹੁੰਚਦੇ ਵਾਲੀ ਕਹਾਣੀ ਆ, ਨਹਿਰ ਦੇ ਭਾਖੜੇ ਨਹਿਰ ਦੇ ਪਰਲੇ ਪਾਸੇ। ਸੋ ਇੱਥੇ ਬਾਗਬਾਨੀ ਤੇ ਖੇਤੀ ਕਰਦੇ ਹਾਂ ਅਸੀਂ, ਪਹਿਲਾਂ ਵੀ ਕਈ ਵੀਡੀਓ ਦੱਸਿਆ, ਪਰ ਸਾਡੇ ਨੌਜਵਾਨ ਆ ਜਿਹੜੇ ਇੱਕ ਰਿਕਾਰਡ ਤੇ ਮਾਡਲ ਖੇਤੀ ਕਰਦੇ ਆ ਆਲੂਆਂ ਦੀ। ਹੁਣ ਜੇ ਗੱਲ ਕਰੀਏ ਤਾਂ ਆਲੂਆਂ ਦੇ ਮਾਮਲੇ 'ਚ ਹੁਣ ਵੀਡੀਓ ਸੁਣਨ ਵਾਲੇ ਕਈ ਸ਼ਾਇਦ ਝੂਠ ਮੰਨਣ ਬੰਸੀ, ਜੇ ਦੱਸੀਏ ਵੀ ਅਸੀਂ 400 ਗੱਟਾ ਆਲੂ ਦਾ ਕੱਢਦੇ ਹਾਂ ਏਕੜ।
ਹਾਂਜੀ ਹਾਂਜੀ, ਪਿਛਲੇ ਸਾਲ ਨਿਕਲਿਆ ਬਾਈ ਜੀ। ਚਲੋ ਝਾੜ 'ਤੇ ਤਾਂ ਕੁਦਰਤ ਦੇ ਉੱਤੇ ਡਿਪੈਂਡ ਕਰਦਾ ਚੀਜ਼ ਹੈ ਨਾ ਜੀ ਆਪਣੀ।
ਹਾਂ,
ਚਲੋ ਬਾਕੀ ਲਈ ਪਿਛਲੇ ਸਾਲ 400 ਤੋਂ ਪਲੱਸ, ਮੌਸਮ ਸਹੀ ਰਹਿ ਜੇ, ਕੋਈ ਬਲਾਈਟ ਨਾ ਆਵੇ ਤਾਂ ਨਿਕਲਦੀਆਂ ਕਈ ਵੈਰਾਈਟੀਆਂ ਜੀ।
ਐਤਕੀ ਪਿਛਲੇ ਸਾਲ ਨੂੰ ਕਿਹੋ ਜਿਹਾ ਖੜਾ ਲੱਗਦਾ ਆਲੂ
ਐਤਕੀ ਬਾਈ ਕਰਾਂ ਦਾ ਰੰਗ ਢੰਗ ਤਾਂ ਬਹੁਤ ਸੋਹਣਾ ਦਿਖਦਾ ਪੂਰਾ ਨਾ, ਉਹ ਜਿਹੀ ਹੈ ਜੀ, ਦਾਣਾ ਦੂਣਾ ਵੀ ਥੱਲੇ ਠੀਕ ਹੈ ਜੀ, ਵਧੀਆ ਆਲੂ ਸਮਾਂ।
ਹੈਗਾ ਉਸ ਵਰਗਾ ਕਿ ਉਹ ਤੂੰ ਮਾੜਾ ਜਾਂ ਚੰਗਾ? ਹਾਂ, ਉਹ ਚੱਕ ਕੇ ਲਈ ਆਲੂ ਵਾਲਾ ਉੱਥੋਂ ਕਰੇਟ ਜਾਂ ਆਪਣੇ ਬੰਸੀ ਆਪਣੇ ਦੇਵੀ ਲਾਲ।
ਹਾਂ, ਹੁਣ ਉਹ ਪੁਖਰਾਜ ਆਲੂ ਮੰਨ ਲਓ ਹੁਣ ਅਸੀਂ ਪੱਟਣ ਵੀ ਲੱਗ ਗਏ ਅਤੇ ਸਾਈਜ਼ ਹਲੇ ਮੰਨ ਕੇ ਚਲੋ ਹੋਰ ਵੀ ਵਧੂਗਾ, ਬੱਲ ਬਹੁਤ ਸੋਹਣੀ ਪਈ ਹੈ, ਕਿਉਂਕਿ ਵਿੱਚ ਥੋੜ੍ਹਾ ਜਿਹਾ ਮੀਂਹ ਵੱਧ ਪੈ ਗਿਆ ਸੀਗਾ, ਪਰ ਕੋਈ ਫਰਕ ਨਹੀਂ, ਆਲੂ ਸਫਾਈ ਨਿਕਲੀ ਹਲੇ ਸਾਈਜ਼।
ਅੱਛਾ, ਹੁਣ ਇਹ ਸਪਰੇਅ ਜੀ ਜੋੜ ਰੱਖੀ ਹੈ, ਕਿਹੜੀ ਕਰਨੀ ਆ?
ਇਹ ਤਾਂ ਬਾਈ ਬਸ ਇੱਕ ਨਿਊਟਰਨ ਮਾਰਨਾ 5204 ਜੀ। ਤੇ
ਐਂ ਤਾਂ ਨਹੀਂ ਮੈਨੂੰ ਪਤਾ ਜ਼ਹਿਰ ਕਿੰਨਾ ਕੁ ਹੁੰਦਾ ਚ।
ਨਹੀਂ ਨਹੀਂ, ਇਹ ਤਾਂ ਆਪਣੇ ਪੋਟਾਸ਼ ਤੇ ਜ਼ਹਿਰ ਤੇ 63 12 ਸਾਫ਼ ਜੀ,
ਮੇਰਾ ਕਹਿਣ ਦਾ ਭਾਵ ਆ ਵੀ ਨਾਲ ਨਾਲ ਆਪਣਾ ਇੱਕ ਦੁਨਿਆਵੀ ਫਰਜ਼ ਆ।
ਜ਼ਹਿਰ ਤਾਂ ਜੀ ਉੱਤੋਂ ਨਹੀਂ ਜ਼ਹਿਰ, ਹੁਣ ਥੱਲੇ ਜਿਵੇਂ ਕਹਿ ਦਿੰਦੇ ਆ ਕਿ ਅਸੀਂ 5 ਗੱਟੇ ਡੀ ਪਾਤੇ, ਕੋਈ ਕਹਿੰਦਾ 8, ਯੂਰੀਆ 10, ਉਹ ਤਾਂ ਕਹਿਣ ਦੀਆਂ। ਅਸੀਂ ਤਾਂ ਮੰਨ ਕੇ ਚੱਲੋ ਆਪਾਂ 2.5 ਕੁ ਗੱਟੇ ਡੀਏਪੀ ਪਾਉਣੇ ਆ ਜੀ, 2.5 ਤੋਂ ਉਦੋਂ ਬਾਅਦ ਯੂਰੀਆ ਹੋ ਜਾਂਦੀ ਹੈ 2.5-3 ਗੱਟੇ ਜੀ। ਬਾਹਲੀ ਐ ਨਹੀਂ ਕਿ ਥੱਲੇ ਜ਼ਹਿਰ ਪਾਈਏ, ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ।
ਚਲੋ ਇਹ ਜ਼ਰੂਰ ਧਿਆਨ ਰੱਖਿਆ ਕਰੋ ਭਾਈ, ਸਿਹਤ ਨਾਲ ਨਹੀਂ ਆਪਾਂ ਖੇਡਣਾ ਕਿਸੇ ਦੇ ਨਾਲ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਆਹ ਦੇਖੋ ਜੀ, ਆਲੂ ਦਾ ਸਾਈਜ਼ ਵੀ ਸੋਹਣਾ। ਤੇ ਇਹ ਕਿੰਨੀ ਹੈਗੀ ਜਨਰੇਸ਼ਨ ਜਾਂ ਇਹਦਾ ਕਿੰਨੇ ਕੁ ਬੀ ਪੁਰਾਣਾ ਇਹਦਾ?
ਇਹ ਤਾਂ ਤਕਰੀਬਨ ਇਹ G3 ਦਾ ਕਹਿ ਕੇ ਲਿੱਤਾ ਸੀ ਬੀਜ।
ਅੱਛਾ,
ਤੇ ਉਹ ਇਹ ਮੰਨ ਕੇ ਹੁਣ ਆਪਣੇ ਪੁਰਾਣਾ ਵੀ ਹੋ ਸਕਦਾ ਜੀ, ਮੰਨ ਕੇ ਚੱਲੋ ਲੈ ਤਾਂ, ਲੇਕਿਨ ਗਾਂਹ ਤੋਂ ਆਪ ਤਿਆਰ ਕਰਾਂਗੇ ਬੀਜ, ਕਿਉਂ ਕਹਿਣ ਵਾਲਾ ਅਗਲਾ ਕਹਿੰਦਾ ਜੀ 3 ਹੈ 4 ਹੈ, ਉਹ ਆਪਾਂ ਕਹਿ ਨਹੀਂ ਸਕਦੇ ਕਿ ਹੈ ਕਿ ਨਹੀਂ ਜੀ।
ਵੀ ਤਿਆਰ ਕਰਨਾ। ਵਿਸ਼ਵਾਸ ਹੀ ਕਰਨਾ ਪੈਂਦਾ ਇਹਦਾ।
ਹਾਂ, ਵਿਸ਼ਵਾਸ ਕਰਨਾ ਪੈਂਦਾ, ਲੇਕਿਨ ਗਾਂਹ ਤੋਂ ਹੁਣ ਫਾਰਮ ਤੋਂ ਲੈ ਕੇ ਕਿ ਪੂਰਾ ਆਪਾਂ ਆਪਦਾ ਵੀ ਤਿਆਰ ਕਰਾਇਆ ਕਰਾਂਗੇ। ਸੁੱਖ ਸੱਚੀ ਸਾਹਿਬ
ਚਲੋ ਆਜੋ ਦੇਖੀਏ ਆਪਾਂ ਇਹਨਾਂ ਦੀ ਮਸ਼ੀਨ ਚੱਲਦੀ ਦੇਨੇ ਆ। ਆਓ ਜਾ ਕਸ਼ਮੀਰ ਸਿੰਘ। ਖੇਤ ਜਾਣ ਨੂੰ, ਮੰਡੀ ਮੁੰਡੀ ਜਾਣ ਨੂੰ ਸੌਖਾ ਰਹਿੰਦਾ
ਸੌਖਾ ਕੀ ਕਾਰ ਹੀ ਹੈ।
ਕਿ ਕਾਰ ਹੀ ਹੈ ਇਹ? ਆਪਾਂ ਜਿਹੜਾ ਪਿਛਲੇ ਸਾਲ ਟਰੈਕਟਰ ਲਿਆ ਸੀ ਜੀ, ਕਹਿੰਦੇ ਕਾਰ ਹੀ ਆ, ਕਹਿੰਦੇ ਨਜ਼ਾਰਾ ਆ ਗਿਆ। ਲਾਈਟਾਂ ਹੀ ਨਵੀਆਂ ਲਵਾਈਆਂ।
ਆਹ ਧੁੰਦ ਵਾਲੀ ਜੀ ਵਿੱਚ ਪਈ ਸੀ 10 ਕਿਤੇ ਉੱਲੂ ਲਾਈਟਾਂ ਜੀ ਆਹ ਲਾਉਣੀਆਂ ਪਈਆਂ, ਦੀਂਦੇ ਹੀ ਨਹੀਂ ਸੀ ਕੁਛ।
ਅੱਛਾ, ਉਹਦੇ ਲਈ ਲਾਈਆਂ। ਤੇ ਟਰਾਲੀ ਆਪਣੀ ਆ ਦੇਖੋ, ਪੇਂਡੂ ਆਸਟਰੇਲੀਆ ਦੀ ਟਰਾਲੀ ਖੜੀ। ਪੇਂਡੂ ਆਸਟਰੇਲੀਆ ਦੀ ਟਰਾਲੀ ਹੈ ਜੀ, ਇਹ ਪਿਛਲੇ ਸਾਲ ਬਣਵਾਈ ਸੀ। ਇਹ ਹੈ ਜੀ ਸਾਡੀ ਅੱਲ, ਟਰਾਲੀ ਦਾ ਡਾਲਾ। ਸਾਨੂੰ ਅੱਲ ਪੈਂਦੀ ਆ ਬਾਗ ਵਾਲਿਆਂ ਦੀ।
ਇਹ ਕਰੇਟ ਰੱਖ ਆਲੂ ਚਿਣ ਦਿੰਦੇ ਆ ਜੀ, ਚਿਣ ਕੇ ਉੱਤੇ ਮੋਟਰ ਨਾਲ ਪਾਣੀ ਮਾਰ ਦਿੰਦੇ ਆ ਜੀ। ਹਾਂਜੀ ਹਾਂਜੀ।
ਇੰਨਾ ਜੀ ਮਾਰਨਾ ਇਹਦੀ ਬੱਤ ਨਹੀਂ ਆਈ ਹਜੇ।
ਹਾਂ, ਇਹਨਾਂ ਤੇ ਹੀ ਮਾਰਾਂਗੇ। ਨਾ ਬਾਈ, ਉਹ ਕਾਈ ਜੀ ਹੈ ਇਹ।
ਅੱਛਾ।
ਇਹ ਉੱਤੇ ਉੱਤੇ ਜੀ ਗਿੱਲਾ, ਉਹ ਮੰਨ ਕੇ ਚਲੋ ਇਧਰੋਂ ਕਰੜਾ ਹੋਈ ਜਾਂਦਾ ਜੀ। ਇਹ ਪਹਿਲਾਂ ਗੁੱਡਿਆ ਸੀ ਤੋਂ ਮੀਂਹ ਪੈਣ ਕਰਕੇ ਨਾ ਉਹ ਹੀ ਕਾਈ ਜੀ ਹੈ ਉੱਤੇ।
ਹੂੰ ਹੂੰ ਅੱਗੇ ਅੱਗੇ ਕਸ਼ਮੀਰ ਤੇਰੇ ਯਾਦ ਆ ਕਸੀਏ ਵਿੱਚ ਆ ਮੇਰਾ? ਹਾਂ, ਕਸੀਆ ਕਈ ਵਾਰੀ ਉਹ ਨਹੀਂ ਹੁੰਦਾ ਸੀ ਬਥੇਰਾ। ਹਾਂ, ਬਥੇਰੇ ਇੱਥੇ ਕਸੀਆ ਚਲਾਇਆ ਭਰਾਵਾ ਇਸੇ ਵਾਹਣ ਚ ਹੀ, ਐਵੇਂ ਆਖ ਦਈਏ ਟਾਈਮ ਟਾਈਮ ਦੀਆਂ ਗੱਲਾਂ। ਹੁਣ ਐ ਲੱਗਦਾ ਵੀ ਇਹ ਪਤਾ ਨਹੀਂ ਕਿਵੇਂ ਕਿੱਲਿਆਂ ਦੇ ਕਿੱਲੇ ਕਸੀਆਂ ਨਾਲ ਹੀ ਗੁੱਡ ਲੈਂਦੇ ਸੀ, ਕਿ ਨਹੀਂ? ਆਪਾਂ ਤਾਂ ਕਸ਼ਮੀਰ ਦੋਨੇ ਇਕੱਠੀ ਪਾਂਤ ਵੀ ਲਾਉਂਦੇ ਰਹੇ। ਹੋਰ ਇੱਕ ਦਿਨ ਅਸੀਂ ਜਦੋਂ ਉਧਰ ਜ਼ਮੀਨ ਲਈ ਸੀ ਕਾਲਿਆਂ ਵਾਲੀ, ਆ ਜਾ ਉਰੇ ਹੀ ਆ ਜਾ, ਤੇ ਚੱਲ ਜਵਾਕਾਂ ਨੂੰ ਸੁਣਾ ਦੀ ਗੱਲ ਬੰਸੀ, ਆ ਜਾ ਨੇੜੇ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਉਹ ਜ਼ਮੀਨ ਨਹੀਂ ਲਈ ਸੀ ਆਪਾਂ, ਹਾਂ ਉਹ 45 ਕਿੱਲਿਆਂ 'ਚ ਉਧਰ।
ਹਾਂਜੀ ਹਾਂਜੀ।
ਤੇ ਜਦੋਂ ਅਸੀਂ ਪਹਿਲੇ ਦਿਨ ਗਏ ਨਾ, ਜੀਪ ਜੀ ਤੇ ਜਾ ਵੜੇ, ਤੇ ਸਰੋਂ ਕੱਢੀ ਜਾਣ ਉਹ ਜਿਹੜੇ ਕੋਲੇ ਪੁਰਾਣੀ ਸੀ, ਜਿਹੜੇ ਪਹਿਲਾਂ ਜਿਹਨਾਂ ਕੋਲੇ ਸੀ।
ਅੱਛਾ ਜੀ, ਜਿਨ੍ਹਾਂ ਕੋਲ ਪਹਿਲਾਂ ਸੀ।
ਹਾਂ, ਤੇ ਉਹਨਾਂ ਨੇ ਸਾਨੂੰ ਦੇਖਿਆ ਵੀ ਬਾਬੂ ਜੀ ਆ ਗਏ ਜਵਾਨ ਜੀ। ਤੇ ਉਦੋਂ ਰਾਤ ਨੂੰ ਸੀ ਪਾਣੀ ਦੀ ਵਾਰੀ, ਤੇ ਹਜੇ ਸੀਰੀ ਸੂਰੀ ਰੱਖੇ ਨਹੀਂ ਸੀ ਕੰਮ ਵਾਲੇ, ਤੇ ਕੰਮ ਤਾਂ ਆਪ ਹੀ ਕਰਨਾ ਸੀ।
ਠੀਕ ਹੈ ਜੀ।
ਉਹ ਨਾਲ ਉਹ ਵੀ ਦਿਖਾ ਦੀ ਮਾੜਾ ਜਿਹਾ ਆਉਂਦੀ ਦੇਖ, ਤੇ ਖਾਲਾ ਟੱਪਦੀ ਹਾਂ ਇੱਥੇ ਰੱਖ, ਟੱਪ ਗਏ ਤਾਂ ਜ਼ੋਰ ਹੀ ਵਾਲਾ ਚ। ਚੱਲ ਹਾਂ ਚੱਲ ਕਰਾਂ ਬੰਦ ਕਰਕੇ ਹਲ ਕੱਸ ਲੈ ਇਹਦੇ, ਅਸੀਂ ਇੱਧਰ ਗੱਲ ਸੁਣਾ ਦਈਏ।
ਹਾਂ ਹਾਂਜੀ
ਤੇ ਉਹ ਭਾਈ ਜਾ ਕੇ ਅਸੀਂ ਜੀਪ ਖੜਾਈ ਤੇ ਦੋ ਕਹੀਆਂ ਰੱਖ ਕੇ ਲੈ ਗਏ ਦੋਨੇ ਜਣੇ ਸੀ ਵੀ ਰਾਤ ਨੂੰ ਪਾਣੀ ਦੀ ਵਾਰੀ ਹੈ।
ਹਾਂਜੀ
ਤੇ ਆਪਾਂ ਬੀਜਣੀ ਸੀ ਪਹਿਲਾਂ, ਉਹ ਚ ਮੈਨੂੰ ਲੱਗਦਾ ਸਰੋਂ ਹੀ ਬੀਜਣੀ ਸੀ ਉਹ ਚ। ਨਹੀਂ, ਉਹ 'ਚ ਕਣਕ ਦੀ ਰੌਣੀ ਕਰਨੀ, ਨਰਮੇ ਦੀ ਰੌਣੀ ਕਰਨੀ ਸੀ। ਤੇ ਅਸੀਂ ਕੀ ਕੀਤਾ ਨਾ, ਹੁਣ ਇਹ 5 ਕਿੱਲਿਆਂ ਦੀ ਪੱਟੀ ਸੀ ਐਂ ਕਰਕੇ ਲੰਮੀ, 1 ਕਿੱਲਾ ਚੌੜੀ, 5 ਕਿੱਲੇ, ਐਸ ਖੁੰਝੇ ਚ ਆ ਕੇ ਦੋਨੇ ਕਹੀਆਂ ਫੜ ਕੇ ਬਹਿ ਗਏ।
ਹਾਂਜੀ
ਤੇ ਕਸ਼ਮੀਰ ਤਾਂ ਐ ਨੂੰ ਚੱਲ ਪਿਆ ਤੇ ਮੈਂ ਐ ਨੂੰ ਚੱਲ ਪਿਆ, ਤੇ ਅਸੀਂ ਦੋਨਾਂ ਨੇ ਢੂਈ ਵੀ ਨਹੀਂ ਚੱਕੀ, ਤੇ ਦੇ ਤੇਰੇ ਦੀ ਲੈ ਤੇਰੇ ਦੀ, ਤੇ ਅਸੀਂ ਵੱਟ ਘੜਤੀ।
ਹਾਂਜੀ ਹਾਂਜੀ
ਤੇ ਉਹ ਦੂਰੋਂ ਬੈਠੇ ਅੰਦਾਜ਼ੇ ਲਾਈ ਜਾਣ, ਲੈ ਬਾਬੂ ਦੇ ਗਰਮੀ ਅੱਜ ਲੱਗੂ ਪਤਾ ਇਹਨਾਂ ਨੂੰ। ਫੇਰ ਉਹਨਾਂ ਚ ਇੱਕ ਨੇ ਬੋਲਿਆ ਹੱਥ ਨੇ ਜੇ ਮੈਨੂੰ, ਕਹਿੰਦਾ ਨਹੀਂ ਕਰ ਲਓਗੇ ਬਾਈ, ਕਹਿੰਦਾ ਤੁਸੀਂ ਕਰ ਲਓਗੇ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਬਾਈ ਡੈਡੀਕੇਸ਼ਨ ਚਾਹੀਦੀ ਹੁੰਦੀ ਆ ਕੰਮ ਦੀ।
ਹਾਂ,
ਤੇ
ਨਹੀਂ ਕਈ ਵਾਰ ਐਂ ਲੱਗਦਾ ਕਿ
ਇਹ ਫਿਰ ਨੀਵਾਂ ਨੀਵਾਂ ਹੀ ਪੱਟੂਗੀ, ਉਤਲਾ ਘਾਹ ਤਾਂ ਫਿਰ ਰਹੂਗਾ ਹਨਾ ਉਤਲੇ ਦੇ ਬਾਅਦ।
ਇਹ ਬਈ ਉੱਤੋਂ ਦਾ ਮਾੜਾ ਜਿਹਾ ਜਿਵੇਂ ਕਿ ਹੁਣ ਉਸ ਤੇ ਗੁੱਡਿਆ ਪਿਆ ਤਕਰੀਬਨ, ਉਹ ਗੁੱਡਿਆ ਪਿਆ ਬਈ ਉਸ ਤੇ, ਮੰਨ ਲਓ ਜਿਹੜਾ ਥੱਲੇ ਵਾਲਾ ਕਿੱਲਾ ਤੇ ਉਸ ਤੇ ਹੁਣ ਥੱਲੇ ਫੇਰ ਕੇ ਮਿੱਟੀ ਲਾਵਾਂਗੇ ਉੱਤੋਂ।
ਉਹ ਦਿਖਾ ਬਈ, ਉਹਦੇ ਲਾਉਂਦੇ ਦਿਖਾ। ਹਾਂ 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 ਹਾਂ,
ਮੰਨ ਲਓ ਆਪਾਂ ਇਹ ਖੁਰਪੀ ਵੱਜ ਜਾਂਦੀ ਹੈ, ਇੱਧਰ ਕਸੀਆ ਵੱਜ ਜਾਂਦਾ ਉੱਤੇ ਉੱਤੇ ਵਾਲੇ।
ਅੱਛਾ ਅੱਛਾ,
ਥੱਲੇ ਤਾਂ ਜਿਹੜਾ ਪਹਿਲਾਂ ਐਂ ਹਲੇਰੀਆਂ ਨਾਲ ਮਾਰਦੇ ਸੀਗੇ, ਉਹ ਜ਼ੋਰ ਲਾ ਲਾ ਕੇ।
ਉਹ ਜ਼ੋਰ ਲਾ ਲਾ, ਤਾਂ ਹੀ ਦੇਵੀ ਲਾਲ ਦੀ ਛਾਤੀ ਚੌੜੀ ਹੋ ਗਈ ਸੀ।
ਹਾਂ,
ਸੱਚੀ ਇਹ ਜੀ ਗੱਲ ਆ, ਦੇਵੀ ਲਾਲ ਐ ਜ਼ੋਰ ਲਾਈ ਗਿਆ ਤਾਂ ਇੱਥੋਂ ਚੌੜਾ ਹੋਈ ਗਿਆ।
ਬਾਹਲਾ ਫਰਕ, ਜਿੰਮ ਵਾਲਾ ਕੰਮ ਹੀ ਹੋ ਜਾਂਦਾ ਜੀ।
ਅੱਛਾ, ਟਾਇਰ ਵੀ ਲਾਉਣਾ ਪੈਂਦਾ?
ਹਾਂਜੀ ਹਾਂਜੀ, ਬਸ ਪਿੰਨ ਲਾ ਕੇ ਤੇ ਟਾਇਰ ਲੈ ਜਾਂਦਾ ਜੀ।
ਟਾਇਰ ਐਂ ਲੈ ਜਾਂਦਾ ਤਾਂ ਸੌਖਾ ਹੀ ਲੈ ਜਾਂਦਾ। ਅੱਛਾ, ਇਹ ਤਾਂ ਸੌਖਾ ਹੀ ਹੈ ਜੁਗਾੜ ਯਾਰ, ਪਰ ਮੈਨੂੰ ਹਲੇ ਵੀ ਲੱਗਦਾ ਤੁਹਾਡੀ ਬੱਤ ਨਹੀਂ ਹੈਗੀ।
ਹਾਂਜੀ। ਨਹੀਂ ਬਈ ਇਹ
ਘੰਟੇ ਦੋ ਘੰਟੇ ਧੁੱਪ ਲਾ ਕੇ ਨਾ ਫੇਰ।
ਹਾਂ ਉਹ ਇਹ ਬਈ ਗੁੱਡਿਆ ਜਾਊ ਨਾ, ਬਣ ਜੂ ਬੱਤ।
ਹੂੰ ਹੂੰ
ਇਹ ਥੋੜਾ ਮੀਂਹ ਦਾ ਜਦੋਂ ਕਰਾਂ ਮੀਂਹ ਦਾ ਹੀ ਉਹ ਕਹਿੰਦਾ ਨਾ ਕਿ ਮੀਂਹ ਦਾ ਕੁੱਟਿਆ, ਉਹ ਗੱਲ ਜੀ ਹੋ ਜਾਂਦੀ ਆ, ਮਲਾਈ ਜੀ ਵਾਂਗੂ ਜੰਮ ਗਏ।
ਹਾਂ, ਇਹ ਕਿਹੜਾ ਚੱਪਣ ਕੱਦੂ ਆ, ਚਾਈਨੀਜ਼ ਕੇ ਦੂਜਾ?
ਹਾਂ ਬਈ
ਪਿਛਲੇ ਇੱਕ ਵਾਰੀ ਚਾਈਨੀਜ਼ ਵੀ ਲਾਇਆ ਸੀ ਨਾ।
ਚਾਈਨੀਜ਼ ਹੀ ਹੈ ਇਹ, ਉਹ ਵੀ ਬਾਹਰਲੇ ਹੀ ਆਉਂਦਾ ਤਕਰੀਬਨ। ਬਹੁਤ ਵਧੀਆ ਵੈਰਾਈਟੀ ਹੁੰਦੀ ਹੈ ਜੀ, ਵਧੀਆ ਵੈਰਾਈਟੀ।
ਅੱਛਾ, ਚੰਗੀ ਵੈਰਾਈਟੀ ਹੈ, ਲੰਮਾ ਚੱਲ ਜਾਂਦਾ।
ਹਾਂ, ਵਧੀਆ ਲੰਮਾ ਚੱਲ ਜਾਂਦਾ, ਫਰੂਟ ਫਰਾਟ ਬਹੁਤ ਚੰਗਾ ਹੁੰਦਾ, ਕਲਰ ਆਉਂਦਾ ਜੀ।
ਲੈ ਹੀ ਹੁਣ ਆਪਣਾ ਹੀ। ਦੇਖ ਸਾਡਾ ਇੰਜੀਨੀਅਰ ਆ, ਦੇਖ ਇੰਜੀਨੀਅਰ ਕੱਸ ਰਿਹਾ ਰੋਟਰੀ।
ਹਾਂ
ਦੋ ਪਾ ਲਏ ਜੇ ਇਹਦੇ, ਜਾਣੀ ਕਿ ਚਾਰ ਵੀ ਪੈ ਜਾਂਦੇ ਆ, ਜਾਣੀ ਕਿ ਜੇ 3 ਫੁੱਟ ਤੱਕ ਪਾੜਾ ਉਹ ਕਰਨਾ ਹੋਵੇ।
ਦੋ, ਹਾਂ ਇੰਨੇ ਹੋਰ ਲੱਗ ਜਾਣਗੇ ਜੀ ਜੇ ਮੰਨ ਲਓ ਪਲੇਨ ਗੁੱਡਣਾ ਹੋਵੇ। ਹਾਂਜੀ
ਹਾਂ, ਹੁਣ ਟਾਇਰਾਂ ਦੀ ਲੋੜ ਨਹੀਂ ਹੁਣ ਇਹਨੂੰ?
ਨਾ ਜੀ,
ਟਾਇਰ ਲਾ ਕੇ ਰੱਖਦੇ, ਟਾਇਰ ਤਾਂ ਬਸ ਆਉਣ ਜਾਣ ਵਾਸਤੇ ਆ, ਰਿਸ਼ਤੇ ਰਿਸ਼ਤੇਦਾਰੀ 'ਚ।
ਆਉਣ ਜਾਣ ਨਾ ਮਿੱਟੀ ਜਦੋਂ ਲਾਵਾਂਗੇ ਉਦੋਂ ਟਾਇਰਾਂ ਦੀ ਲੋੜ ਪਊ ਬਾਈ।
ਰਿਸ਼ਤੇ ਰਿਸ਼ਤੇਦਾਰੀ ਆਉਣ ਵਾਸਤੇ ਆ ਟਾਇਰ। ਲੈ ਫਿਰ ਹੁਣ ਇੱਕ ਗੱਲ ਹੋਰ ਆ ਗਈ ਜ਼ੋਰ ਦੀ, ਸੁਣਾ ਦਿਆਂ ਕਸ਼ਮੀਰ ਖੜਾ ਕਰਕੇ।
ਯਾਦ ਆ ਗਈ।
ਗੱਲ ਯਾਦ ਆ ਗਈ। ਅਸੀਂ ਨਾ ਖੜੀ ਇੱਕ ਮਿੰਟ ਬਾਅਦ ਸਟਾਰਟ ਨਾ ਕਰੀ ਯਾਰ, ਗੱਲ ਯਾਦ ਆ ਗਈ ਹੁਣ। ਅਸੀਂ ਨਾ ਇੱਥੇ ਤਲਵੰਡੀ ਮੇਲਾ ਲੱਗਦਾ ਤੇ ਅਸੀਂ ਮੇਲੇ ਤੇ ਟਰੈਕਟਰ ਲੈਣ ਜਾ ਵੜੇ, ਤੇ ਟਰੈਕਟਰ ਚਾਹੀਦਾ ਸੀਗਾ ਇੱਕ ਬੋਰ ਟਿਊਬਵੈੱਲ ਤੇ ਰੱਖਣਾ ਸੀ ਕਸ਼ਮੀਰ ਨੇ, ਤੇ ਕਹਿੰਦਾ ਯਾਰ ਆਪਾਂ ਗੋਲ ਜੀ ਸ਼ੋਅ ਵਾਲਾ ਕੋਈ ਆਸ਼ਾ ਲਿਆ ਕੇ ਜਿਹੜਾ ਉੱਥੋਂ ਚੱਕਣਾ ਹੀ ਨਾ ਪਵੇ, ਪੱਕੇ ਹੀ ਖੜਾ ਦਈਏ, ਵੀ ਇੰਜਣ ਦੇ ਤੌਰ ਤੇ ਵਰਤਣਾ ਸੀ। ਤੇ ਅਸੀਂ ਭਾਈ ਭਾਲਦੇ ਭੂਲਦੇ ਰਹੇ, ਗਰਮੀ ਜੀ ਸੀ ਤੇ ਅੱਕੇ ਜੇ ਤਾਂ ਖੜੇ ਸੀ, ਤੇ ਇੱਕ ਬਾਗੜ ਚੋਂ ਆਇਆ ਸੀ ਟਰੈਕਟਰ, ਤੇ ਅਸੀਂ ਉਹ ਲੈ ਲਿਆ 20-25 ਹਜ਼ਾਰ ਦਾ, ਪਤਾ ਨਹੀਂ ਇੰਨੇ ਕਿਤੇ ਲਿਆ ਸੀ ਉਦੋਂ।
ਇੰਨੇ ਕਦੇ ਲਿਆ ਸੀ।
ਹਾਂ, ਜੋ ਲੈ ਲਿਆ ਤੇ ਉਹ ਬਾਗੜੀ ਨਾ ਬਿੰਦ ਕੁ ਪਿੱਛੋਂ ਕਹਿ ਕੇ ਲਈ ਲਿਆ, ਕਹਿ ਕੇ ਲਈ ਲਿਆ, ਤੇ ਹੁਣ ਸਾਡੇ ਨਾਲ ਬਿੰਦ ਬਿੰਦ ਤੋਂ ਇੱਕੋ ਹੀ ਸਵਾਲ ਕਰੀ ਗਿਆ, ਕਹਿ ਕੇ ਲਈ ਲਿਆ। ਕਸ਼ਮੀਰ ਰੱਖਿਆ ਜਾ ਬੈਠਾ ਸੀ, ਕਹਿੰਦਾ ਰਿਸ਼ਤੇ ਰਿਸ਼ਤੇਦਾਰੀਆਂ 'ਚ ਜਾਣ ਨੂੰ ਲਿਆ, ਗਰਾਂਗ ਨੂੰ ਜਾ।
ਹੋਰ ਹੁਣ ਵੀ ਯਾਦ ਆਈ ਜਾਂਦਾ ਵੀ ਰਿਸ਼ਤੇਦਾਰੀਆਂ ਜਾਣਾ, ਉਹਨੂੰ ਸਵਾਰੀ ਹੈ ਨਹੀਂ ਸੀਗੀ।
ਫਿਰ ਤੇਰਾ ਆਸ਼ਾ ਟਰੈਕਟਰ ਲੈ ਲਿਆ।
ਹੋਰ ਕੀ।
ਕਰ ਕਰ ਸਟਾਰਟ ਕਰ।
ਚੱਲ ਬਈ ਕਰ ਸਟਾਰਟ, ਜਿਹੜਾ ਚਲਾਈਏ ਦੇਖੀਏ। ਇੱਥੇ ਰੱਖ, ਮਾਰ ਹੈਂਡਲ। ਆ ਲਾਈਟ ਵੀ ਜਗਦੀ ਇਹਦੇ ਮੂਹਰੇ, ਇੱਥੇ ਰੱਖ, ਹਨੇਰੇ 'ਚ ਵੀ ਕੰਮ ਹੋ ਜਾਂਦਾ ਯਾਨੀ ਕਿ।
ਹਾਂਜੀ, ਲਾਈਟ ਵੀ ਜਗਦੀ ਹੈ। ਹਾਂ, ਗੇਅਰ ਪੈ ਗਿਆ ਜੀ।
ਅੱਛਾ, ਗੇਅਰ ਪੈ ਗਿਆ, ਚੱਕ
ਦੂਜਾ ਗੇਅਰ ਪਾ, ਦੂਜਾ।
ਦੂਜੇ 'ਚ ਖਿੱਚ ਲੂਗਾ।
ਦੂਜਾ ਪਾਈ ਸੂਰਜ, ਦੂਜਾ ਗੇਅਰ। ਰੇਸ ਕਰ ਮਾੜੀ। ਇੰਜਨ ਦਾ ਦਬਦਾ ਹੀ ਨਹੀਂ ਬਾਈ।
ਜ਼ੋਰ ਕਿੰਨਾ ਕੁ ਲਵਾਉਂਦਾ? ਜ਼ੋਰ ਕਿੰਨਾ ਕੁ ਲਵਾਉਂਦਾ? ਕਿੱਥੋਂ ਚੱਲੂ, ਕਿੱਥੋਂ ਆਇਆ ਤੋਂ? ਛੱਡ ਦੇ।
ਹਲੇ ਮਾੜਾ ਦੱਬ ਕੇ ਬਾਈ, ਥੱਲੋਂ ਦੱਬੋ, ਪਿੱਛੋਂ ਪਿੱਛੋਂ ਦਾਬ ਦੇ ਕੇ ਰੱਖੋ।
ਅੱਛਾ,
ਇੰਦੀ ਦੇ ਰੋਕ ਕੇ ਰੱਖਦਾ ਇਹਨੂੰ, ਮਾੜਾ ਦਾਬ ਦੇ ਕੇ ਰੱਖੋ ਐਵੇਂ। ਹਾਂ, ਐਵੇਂ ਦੱਬ ਕੇ ਕੰਨੀ ਕਰ।
ਬਸ ਠੀਕ ਹੈ।
ਹਾਂਜੀ, ਭੱਜ ਨਹੀਂ ਸਕਦਾ ਜੇ ਦੱਬ ਕੇ ਦੇਵਾਂਗੇ।
ਇਹ ਬਾਹਲਾ ਭੱਜ, ਬਾਹਲਾ ਦਬ ਗਿਆ।
ਆਹੋ, ਉਹੀ ਗੱਲ ਹੈ ਨਾ ਵੀ। ਹਾਂ,
ਆ ਜਾਓ ਭਰਾਵਾ, ਆ ਜਾ, ਤੇਰੇ ਬਸ ਦਾ ਰੋਟੀ ਆ, ਕੱਚਾ ਡਰਾਈਵਰ ਆ।
ਚਲਾ ਚਲਾ ਸੂਰਜ ਚਲਾ। ਆਵੇ।
ਇਹਨੂੰ ਹਿਸਾਬ ਆਇਆ ਹੋਇਆ ਨਾ ਵੀ ਕਿੰਨਾ ਕੁ ਚਲਾਉਣਾ।
ਹਾਂ, ਹੁਣ ਇਹ ਦੂਜੇ ਗੇਅਰ ਤੇ ਆ ਬਈ।
ਹਾਂ, ਪਰ ਵਾਹਵਾ ਗੁੱਡੀ ਜਾਂਦਾ ਯਾਰ ਇੱਥੋਂ ਤੱਕ।
ਮੈਂ ਕਿਹਾ ਬਈ ਕੰਨਾ ਮਰਜ਼ੀ ਲਾ ਲਓ, ਇੰਜਣ ਦਾ ਵਿਚਾਰਾ।
ਹਾਂ, ਬੈਕ ਵੀ ਚੱਲਦਾ।
ਹਾਂ, ਬੈਕ ਵੀ ਮੰਨ ਲਓ, ਬੈਕ ਗੇਅਰ ਵੀ ਲੱਗਦਾ ਜੇ ਬੈਕ ਕਰਨਾ ਤਾਂ।
ਅੱਛਾ,
ਬੈਕ ਗੇਅਰ ਪਾਈ। ਹਾਂ,
ਹਾਂ,
ਆਪਾਂ ਬੈਕ ਕਰਨਾ ਹੈ ਨਹੀਂ ਬਾਈ।
ਜੇ ਖੁੱਬ ਜਗ੍ਹਾ ਬਜਾਏ ਆਪੇ ਬੈਕ ਕੱਢ ਲੂਗਾ।
ਹਾਂਜੀ ਹਾਂਜੀ, ਬੈਕ ਵੀ ਆ ਜਾਊਗਾ, ਬੈਕ ਗੇਅਰ ਵੀ ਹੈ।
ਲੈ ਜਾ ਤੂੰ, ਲੈ ਜਾ, ਅਸੀਂ ਇੱਥੇ ਗੱਲਾਂ ਮਾਰਦੇ ਮਾੜਾ।
ਹਾਂ,
ਇਹਨੂੰ ਕੈ ਸਾਲ ਹੋ ਗਿਆ ਆਪਾਂ ਲਏ ਨੂੰ? 4-5 ਸਾਲ ਹੋ ਗਏ ਨੇ ਨਾ? 4 ਸਾਲ ਹੋ ਗਏ।
4 ਸਾਲ ਹੋ ਗਏ।
ਕੁਛ ਨਹੀਂ ਕਰਾਇਆ ਇਹਦਾ।
ਨਾ ਨਾ ਜੀ, ਬਸ ਤੇਲ ਬਦਲ ਦਿੰਦੇ ਆ ਕੱਲਾ। ਹਾਂਜੀ।
ਸਾਰਿਆਂ ਤੋਂ ਵੱਧ ਜਾਨ ਇਸ ਬੰਦੇ ਦੀ ਬਚੀ ਆ। ਇਹਦੀ ਛਾਤੀ ਚੌੜੀ ਹੋ ਗਈ ਸੀਗੀ, ਉਹ ਦੂਜਾ ਹੱਥ ਵਾਲੀਆਂ ਖਿੱਚ ਖਿੱਚ ਕੇ ਨਾ। ਇਹ ਸੀ ਜੀ ਹੱਥ ਵਾਲੀ ਮਸ਼ੀਨ ਜਿਹੜੀ।
ਇਹ ਸਾਡੇ ਦੇਵੀ ਲਾਲ ਦੇਖ ਲਓ, ਇੰਨੇ ਜ਼ੋਰ ਦਾ ਕੰਮ ਕਰਦਾ ਸੀ ਜਿਹੜੇ ਹੁਣ ਮਸ਼ੀਨਾਂ ਨਾਲ ਹੋ ਗਏ। ਪਰ ਇਹਦਾ ਸੀਨਾ 56 ਇੰਚ ਦਾ ਹੋ ਗਿਆ ਸੀ ਇਹਦੇ ਨਾਲ, ਕਿਉਂਕਿ ਸਾਰਾ ਜਿੰਮ ਵਾਂਗੂ ਜ਼ੋਰ ਸੀਨੇ ਤੇ ਪੈਂਦਾ ਸੀ।
ਹਾਂਜੀ।
ਉਹਦੇ ਨਾਲ ਕਿੰਨਾ ਕੁੱਟ ਦਿੰਦਾ ਸੀ ਤੂੰ ਉਦੋਂ?
ਉਦੋਂ ਜੀ ਮੰਨ ਕੇ ਚਲੋ ਅੱਧਾ ਕਿੱਲਾ ਤਾਂ ਗੁੱਡੀ ਦਿੰਦੇ ਸੀ ਹਜੇ।
ਅੱਛਾ
ਕਿੱਲੇ ਦਾ ਕੀ ਮਾਰਨ ਦੇ ਮੱਥ ਕੇ ਜਦੋਂ ਕਈ ਵਾਰ ਉੱਡਦੇ, ਪਹਿਲਾਂ ਫਰਕ
ਹਾਂਜੀ, ਦੋ ਜਣੇ ਜੇ ਮੱਥ ਜਾਂਦੇ ਤੇ ਕਿੱਲਾ ਹੀ ਮਾਰਦੇ ਸੀ।
ਤੇ ਇਹ ਇਹਦੇ ਨਾਲ ਕਿੱਲਾ ਕਿੰਨੇ ਚਿਰ ਚ ਵੱਜ ਜਾਂਦਾ?
ਹੁੰਦਾ ਹੈ।
ਇਹ ਜੀ ਬਸ ਮੰਨ ਕੇ ਚਲੋ ਪੌਣਾ ਕੁ ਘੰਟਾ ਲੱਗੂਗਾ ਜੀ ਮਾਰਦੇ।
ਹਾਂ,
ਪੌਣੇ ਘੰਟੇ। ਤੇ ਤੇਲ ਕਿੰਨਾ ਖਾ ਜਾਂਦਾ?
ਇਹ ਜੀ ਮੰਨ ਕੇ ਚਲੋ ਲੀਟਰ ਖਾਊਗਾ ਜੀ ਇਸ ਤੇ।
ਇੱਕ ਤਾਂ ਸਾਰੇ ਜਣੇ ਮੰਨ ਕੇ ਚੱਲੋ ਲਾਜ਼ਮੀ ਕਹਿੰਦੇ ਆ, ਜਾਂ ਕਹਿਣਗੇ ਮੇਰਾ ਮਤਲਬ ਆ। ਇਹ ਤਕੀਆ ਕਲਾਮ ਆ ਸਾਡੇ ਬੰਦਿਆਂ ਦਾ। ਲੀਟਰ 'ਚ ਇੱਕ ਕਿੱਲਾ ਕੁੱਟ ਦਿੰਦਾ, ਇਹ ਤਾਂ
ਆਰਾਮ ਨਾਲ ਜੀ,
ਹਾਂਜੀ, ਆਰਾਮ ਨਾਲ।
ਫਿਰ ਬਹੁਤ ਸਸਤਾ ਯਾਰ।
ਬਹੁਤ ਸਸਤਾ ਹੈ।
ਹਾਂਜੀ।
ਤੇ ਇਹ ਆਪਾਂ ਹੁਣ ਕਹਿਣ ਦਾ ਭਾਵ ਮੈਂ ਤਾਂ ਹੈ ਵੀ ਜੇ 5 ਸਾਲ ਤੋਂ ਜੇ ਚਲਾ ਰਹੇ ਆ ਤਾਂ ਇਹਦਾ ਮਤਲਬ ਕਾਮਯਾਬੀ ਆ ਇਹ।
ਬਹੁਤ ਕਾਮਯਾਬ। ਮੈਂ ਕਿਹਾ ਜੀ ਜਾਨ ਹੀ ਬਚ ਗਈ ਜਿਹੜੀ ਗੱਲ ਹੈ।
ਜਾਨ ਬਚ ਗਈ। ਤੇ ਉਦੋਂ ਆਈ ਕਿੰਨੇ ਦੀ ਸੀ ਇਹ?
ਜਾ ਉਦੋਂ ਲੱਗ ਗਿਆ ਸੀ ਕਰਮਾ 40-42 ਹਜ਼ਾਰ ਨਾ।
ਇਹ 50,000 ਲੱਗੇ ਸੀ।
ਹਾਂ ਹਾਂ, ਇਹ ਨਹੀਂ ਭਵਾਨੀਗੜ੍ਹ ਤੋਂ ਲਿਆਏ ਸੀ ਇਹ।
50,000 ਲੱਗਿਆ ਸੀ। ਤੇ ਇਹ ਕਿੱਥੋਂ ਬਾਹਰ ਦੀ ਬਣੀ ਹੈ, ਕਿੱਥੋਂ ਦੀ ਬਣੀ, ਕਿੱਥੋਂ ਦੀ ਹੈ? ਹਰਿਆਣੇ ਦੀ ਹੈ, ਪੰਜਾਬ ਦੀ?
ਉਹ ਜੀ ਸਮਾਨ ਤਾਂ ਬਾਹਰੋਂ ਮੰਗਾਉਂਦੇ ਆ ਸਾਰਾ, ਜਿਹੜਾ ਇੰਜਨ ਹੈ ਇਟਾਲੀਅਨ ਇੰਜਨ ਹੈ ਇਹ, ਮੰਗਾ ਕੇ ਸਾਰਾ ਸਮਾਨ ਉਹਨੂੰ ਫਿੱਟ ਫੁੱਟ ਕਰਦੇ ਆ ਜੀ, ਫਿੱਟ ਫੁੱਟ ਕਰਕੇ ਤੇ ਫਿਰ ਵੇਚਦੇ ਆ।
ਇੰਜਨ ਹਟਾ। ਹਾਂ ਹਾਂ, ਇਧਰੋਂ ਮੂਹਰੋਂ ਵੀ ਲੈ ਲਾ ਸੀਨ। ਹਾਂ
ਰਾਜਾ ਭਾਈ ਦੀ ਹੈਗੀ ਉੱਥੋਂ, ਅਸੀਂ ਤਾਂ ਕਰਕੇ ਫੋਨ ਤੇ ਉੱਥੇ ਹੀ ਭਾਗ ਗਏ ਸੀ ਇਸ ਤਰ੍ਹਾਂ ਗੱਡੀ ਲੈ ਕੇ। ਉਹਨਾਂ ਨੇ ਖੋਲ ਕੇ ਸਾਨੂੰ ਕਾਰ ਵਿੱਚ ਹੀ ਧਰਤਾ ਤੇ ਕਾਰ ਤੇ ਲਿਆਏ ਤੇ ਇੱਥੇ ਆ ਕੇ
ਅੱਛਾ, ਤੇ ਇੱਥੇ ਇੱਕ ਹੁਣ ਇਹਦੇ 'ਚ ਦੋ ਕਿਸਮ ਦੇ ਆ, ਇੱਕ ਰੋਟਰੀ ਆ ਤੇ ਇੱਕ ਮਿੱਟੀ ਚੋਂ, ਕਿ ਹੋਰ ਵੀ ਲੱਗ ਜਾਂਦੇ ਫਾਲੇ ਫੁਲੇ?
ਫਾਲੇ ਫੂਲੇ ਤਾਂ ਹੋਰ ਵੀ ਦਿੱਤੇ ਬਾਈ, ਆਪਣੇ ਆ ਜ਼ਿਆਦਾ ਆਹੀ ਦੋ ਸੰਦ ਕਾਮਯਾਬ ਆਉਂਦੇ ਆ।
ਇੱਕ ਪੱਖਾ ਜਿਹਾ ਵੀ ਦਿੱਤਾ ਸੀਗਾ ਨਾਲ।
ਇੱਕ ਪੱਖਾ ਵੀ ਹੈ ਇਹਦੇ ਨਾਲ, ਉਹ ਪੱਖਾ ਜੇ ਇਹਦੇ ਵਿੱਚ ਫਿੱਟ ਕਰ ਦਈਏ ਤੇ ਮੈਂ ਕਿਹਾ ਜੀ ਪੀਡੀਓ ਵੀ ਹੈਗੀ,
ਹਾਂ ਹੂੰ ਅੱਛਾ, ਫਿਰ ਤਾਂ ਸਪਰੇਅ ਟੈਂਕ ਵੀ ਜੁੜਿਆ ਜਾਂਦਾ ਉਹਦੇ ਨਾਲ।
ਪੀਡੀਓ ਕੁਛ ਹੀ ਕਰ ਲਓ ਜੀ, ਇਸ ਨਾਲ ਸਪਰੇਅ ਵੀ ਮਾਰ ਸਕਦੇ ਹਾਂ ਆਪਾਂ।
ਹਾਂ, ਇਹਨੂੰ ਦਿਖਾਉਣ ਦੇ ਮੈਨੂੰ ਮਾੜਾ ਜਿਹਾ ਇਹਨੂੰ ਐਂਗਲ ਤੋਂ।
ਇਹਦੇ ਮਗਰ ਨਾ ਬਈ ਖੋਲ ਕੇ ਤੇ ਪੀਡੀਓ ਲੱਗਦੀ ਹੈ ਪਿਛਲੇ ਪਾਸੇ, ਪੱਖਾ ਲਾ ਕੇ ਤੇ ਪਾਣੀ ਵੀ ਚੱਲਦਾ। ਇੱਥੇ ਪੀਡੀਓ ਵਾਲਾ ਗੇਅਰ ਜਾਂਦੇ, ਇਹਦੇ ਮਗਰ ਬਹੁਤ ਐਲੀਮੈਂਟ ਆਉਂਦੇ ਆ ਜਿਹੜੇ ਕਿ ਫਿੱਟ ਹੁੰਦੇ ਆ, ਪਰ ਆਪਾਂ ਤਾਂ ਆਹੀ ਦੋ ਲਿਆਂਦੇ ਕਿ ਆਪਾਂ ਨੂੰ ਆਹ ਕੰਮ ਹੈ। ਹਾਂ, ਹੁਣ ਆਹ ਗਿਆ ਆ ਗਿਆ। ਹਾਂ, ਜੇ ਸਾਨੂੰ ਐ ਲੱਗਦਾ ਡਲਾ ਜਾ, ਇੱਕ ਵਾਰ ਹੋਰ ਭਜਾ ਕੇ ਜੀ ਮਾਰ ਦਿੰਨੇ ਤੇ ਨਾਲੇ ਜੀ ਇੰਨੀ ਗੋਡਾਈ ਨਹੀਂ ਹੁੰਦੀ।
ਆ ਰਿਹਾ ਨਜ਼ਾਰੇ
ਹੁਣ ਇੱਧਰ ਸਾਰੀਆਂ ਅਸੀਂ ਬੱਟਾਂ ਟਰੈਕਟਰ ਵਾਲੇ ਬੱਟਾਂ ਨਾਲ ਪਾ ਕੇ ਖਾਲੀਆਂ ਟਾਈਪ ਬਣਾ ਲਾਂਗੇ, ਖਾਲੀਆਂ ਟਾਈਪ ਬਣਾ ਕੇ ਜੀ ਤੇ ਪਟਰੇ ਨਾਲ ਉਹਦੇ ਵਿੱਚ ਸਾਰਾ ਵਿੱਚ ਐ ਕਰਕੇ ਮਾਰਾਂਗੇ।
ਬਾਬਾ ਡੂੰਗਾ ਦਿਖਾਈ।
ਹਾਂ,
ਬਾਕੀ ਤਾਂ
ਟੂੰਗਾ ਤਾਂ ਬਈ ਕੰਨੇ ਹੀ ਲਾ ਲਓ।
ਹਾਂ, ਇਹ ਤਾਂ ਵੱਢਣਾ ਤਾਂ ਕੱਖ ਹੀ ਹੁੰਦਾ।
ਹਾਂ ਹਾਂ, ਕੱਖ ਤਾਂ ਬਈ ਉਹੀ ਗੱਲ ਹੈ ਕਿ ਹੁਣ ਤਾਂ ਸੁੱਖ ਨਾਲ ਹੋਣ ਹੀ ਨਹੀਂ ਦਿੰਦੇ ਕੱਖ ਵਾਲੇ।
ਹਾਂ ਹਾਂ, ਕਿਸੇ ਜ਼ਮਾਨੇ 'ਚ ਇੱਥੇ ਉਹ ਇੱਟ ਸਿੱਟ ਜੀ ਹੁੰਦੀ ਸੀ ਨਾ, ਮੈਨੂੰ ਪਤਾ,
ਸਪਰੇਹਾਂ
ਹਾਂ
ਰੋਣ ਲਾਉਂਦੀ ਕਸ਼ਮੀਰ ਰੋਣ ਇੱਟ ਸਿੱਟ ਜੀ।
ਹੁੰਦੀ ਤਾਂ ਹੁਣ ਵੀ ਆ ਉਹ ਖੈਰ।
ਹਾਂ, ਪਰ ਇੱਥੇ ਇਸ ਬਾਣ 'ਚ ਤਾਂ ਇੰਨੀ ਹੁੰਦੀ ਸੀ, ਮੇਰੇ ਯਾਦ ਆ ਇੱਕ ਵਾਰੀ ਮੈਂ ਅਲਟਾਵੇਂ ਮਾਰਿਆ ਇਸ ਬਾਣ 'ਚ, ਆਹ ਕਿੱਲੇ 'ਚ ਅਲਟਾਵੇਂ ਫੇਰਨ ਲਾ ਗਿਆ ਤੇ ਮੈਂ ਸਿਰਫ ਇੱਟ ਸਿੱਟ ਤੋਂ ਦੁਖੀ ਹੋਇਆ, ਮੈਂ ਕਿਹਾ ਥੱਲੇ ਜਾ ਵੜੂਗਾ ਤਾਂ ਵੀ ਤੇ ਉਹ ਠੀਕ ਹੋ ਜੂ, ਪਰ ਉਦੋਂ ਵੀ ਮੈਨੂੰ ਪਾਪਾ ਹੀ ਲੜੀ ਜਾਣ, ਕਹਿੰਦੇ ਤਾਂ ਹੋਰ ਹੋਰ ਛੇੜ ਲਈ।
ਹੁਣ ਹਾਂਜੀ ਜੀ, ਹਾਂਜੀ ਹਾਂਜੀ। ਅਗਰ
ਪਰ ਉਹ ਫਸਲ ਦਾ ਇੰਨਾ ਨੁਕਸਾਨ ਨਹੀਂ ਕਰਦੀ ਜਿੰਨਾ।
ਨੁਕਸਾਨ ਨਹੀਂ ਕਰਦੀ, ਉਹ ਟਿਊਬਵੈੱਲ ਦੇ ਖਾਰੇ ਪਾਣੀ ਦੇ ਉੱਤੇ ਡਿਪੈਂਡ ਕਰਦੀ ਹੈ।
ਹਾਂ,
ਖਾਰੇ ਪਾਣੀ ਜਿੱਥੇ ਲੱਗਦਾ ਉੱਥੇ ਹੁੰਦੀ ਹੈ ਜ਼ਿਆਦਾਤਰ।
ਹੁਣ ਤਾਂ ਜੀ ਖਤਮ ਹੋ ਗਈ ਜੀ।
ਉੱਥੇ ਹੁੰਦੀ ਹੈ।
ਹੁਣ ਤਾਂ ਤਕਰੀਬਨ ਨਹੀਂ, ਪਤਾ ਨਹੀਂ ਕੀ ਗੱਲ ਆ, ਆਹ ਦੇਖੋ ਕੋਈ ਆਲੂਆਂ ਤੇ ਨਹੀਂ, ਕੋਈ ਮਾੜਾ ਜਿਹਾ ਬਦਲ ਬਦਲ ਕੇ ਫਸਲ ਹੁੰਦੀ ਰਵੇ ਤੇ ਕੱਖ ਤੋਂ
ਨਹੀਂ, ਤੂੰ ਉੱਧਰ ਦੀ ਬਾਤ ਚ ਹਜੇ ਤਾਂ।
ਇਹ ਨਾ, ਉਹ ਤਾਂ ਗਰਮੀਆਂ ਤੇ ਹੁੰਦੀ ਹੈ, ਲੇਕਿਨ ਗਰਮੀਆਂ ਤੇ ਵੀ ਆਪਾਂ ਹੁਣ ਹੋਣ ਨਹੀਂ ਦਿੰਦੇ ਉਹਨੂੰ, ਹੁੰਦੀ ਨਹੀਂ ਜੀ ਕਹਿਣ ਨੂੰ
ਹਾਂ, ਉਹ ਤਾਂ ਗਰਮੀ ਚ ਹੁੰਦੀ ਉਹ ਬਹੁਤ। ਹਾਂ, ਹੁੰਦੀ ਨਹੀਂ
ਦੋ ਦੋ ਚੀਜ਼ਾਂ 'ਚ ਸਭ ਤੋਂ ਵੱਧ ਗਾਲਾਂ ਖਾਧੀਆਂ ਮੈਂ ਇੱਥੇ। ਇੱਕ ਤਾਂ ਜਦੋਂ ਤਵੀਆਂ ਫੇਰਦਾ ਤੇ ਅਮਰੂਦਾਂ ਦੇ ਥੱਲੇ ਬੂਟੇ ਤੇ ਤਵੀਆਂ ਵੱਢ ਜਾਂਦੇ, ਕਿ ਆਪਾਂ ਨੂੰ ਆਂਦਾ ਵੀ ਨੇੜ ਦੀ ਟਪਾਈਏ ਤੇ ਉਹ ਵੱਢ ਦਿੰਦਾ, ਫਿਰ ਪਾਪਾ ਜੀ ਨੇ ਗਾਲਾਂ ਕੱਢਣੀਆਂ, ਬਸ ਪੱਟ ਦੇ ਇਹਨਾਂ ਨੂੰ, ਬਸ ਪੱਟ ਦੇ, ਇਸੇ ਲਈ ਆ ਤੂੰ, ਉਹ ਗਾਲਾਂ ਕੱਢਣੀਆਂ ਪੂਰੀਆਂ।
ਦਵਾਈ ਦਵਾਈ।
ਤੇ ਜਾਂ ਦੂਜਾ ਟਰੈਕਟਰ ਆਪਾਂ ਕੀ ਕਰਨਾ, ਉਹਨਾਂ ਨੇ ਤਾਂ ਪਹਿਲਾਂ ਖਾਲ ਵੱਢਣਾ, ਟਰੈਕਟਰ ਜੋ ਦੂਜੇ ਬਾਣ ਚਲ ਜਾਣਾ, ਤੇ ਆਪਾਂ ਐ ਹੁੰਦਾ ਐ ਟੇਢਾ ਜਿਹਾ ਕਰਕੇ ਟਪਾ ਲਈਏ, ਕੀ ਫਰਕ ਪੈਂਦਾ।
ਤੇ ਜੀਟਰ ਦੇ ਦਾ ਪੈਰ ਨਾ ਗੇਰ ਜਾ ਲਾਉਣਾ।
ਇੱਕ ਟਰੈਕਟਰ ਇਹ ਜਿਹੇ ਹੁੰਦੇ ਸੀ ਤੇ ਉਹ ਟੇਢਾ ਜਿਹਾ ਕਰਕੇ ਟਪਾਉਂਦੇ ਤੇ ਉਹ ਕਈ ਵਾਰੀ ਢਿੱਡ ਜਾ ਲੱਗ ਗਿਆ ਕਿਤੇ, ਫਿਰ ਘੰਟਾ ਘੰਟਾ ਖਪਜੀ ਜਾਂਦੇ ਤੇ ਘੰਟੇ ਹੀ ਗਾਲਾਂ ਖਾਈ ਜਾਂਦੇ, ਨਾਲ ਚੁੱਪ ਕਰਕੇ ਨਾਲੇ ਕੱਢੀ ਜਾਂਦੇ ਨਾਲੇ ਗਾਲਾਂ ਖਾਈ ਜਾਂਦੇ ਵੀ ਯਾਰ ਯਾਰ ਹੁਣ ਟਪਾਉਣਾ ਹੀ ਸੀ, ਮਿੰਟ ਤਾਂ ਲੱਗਦਾ।
ਹਾਂਜੀ
ਹਾਂ, ਉਹਦੇ ਤੇ ਵੱਢਣ ਤੇ ਟਾਈਮ ਘੱਟ ਲੱਗਦਾ ਹੁਣ।
ਹਾਂ,
ਪਰ ਇਹ ਵੀ ਚਲੋ ਯਾਦਾਂ ਰਹੀਆਂ ਭਰਾਵਾ।
ਉਹ ਥੱਲੇ ਵੀ ਆਲੂ ਹੈ ਜੀ।
ਉਧਰ ਵੀ ਆਲੂ ਆ ਸਾਰੇ, ਉਹ ਪਰਲੇ 1.5 ਕਿੱਲੇ ਚ ਕੀ ਆ?
ਹਾਂ, ਉਹ 1.5 ਕਿੱਲੇ ਤੇ ਵੀ ਆਲੂ ਆਓ, ਆਲੂ ਹੈ ਜੀ। ਆ ਉਸ ਤੋਂ ਵਧੀਆ ਜੀ।
ਆਲੂ ਆ, ਚੰਗਾ ਖੜਾ ਵੀ। ਇਹ ਕਿੰਨੇ ਕੁ ਵਿੱਥ ਤੇ ਹੁਣ ਸਾਰਾ ਕੱਚਾ ਪੱਟੋਗੇ?
ਹਾਂ ਜੀ, ਤਕਰੀਬਨ ਬਾਈ ਪੜਦੇ ਪੜਦੇ ਅਪ੍ਰੈਲ ਆ ਜਾਂਦਾ ਆਪਣੇ ਤਾਂ, ਮੰਨ ਲਓ ਬਾਕੀ ਪੱਕੇ ਹੀ ਹੈ ਕਿ ਉਹ ਸਟੋਰ ਵਾਲਾ ਜੱਬ ਜਾਂ ਨਹੀਂ ਕਰਦੇ ਆਪਾਂ, ਕਰਾਂ ਵੇਚ ਹੀ ਦਿੰਦੇ ਨਾਲ ਦੇ ਨਾਲ।
ਹਾਂ ਹਾਂ। ਅੱਛਾ, ਤੇ ਮੈਂ ਸੁਣਿਆ ਇਹਦਾ ਐਤਕੀ ਗੋਭੀ ਕਸ਼ਮੀਰ ਦੱਸ ਰਿਹਾ ਸੀ ਰੁਲ ਗਈ ਕਹਿੰਦੇ।
ਬਸ ਹਾਂ, ਆਪਣੇ ਕੋਲ ਤਾਂ ਸੀ ਨਹੀਂ ਉਦੋਂ, ਉਹ ਪਹਿਲਾਂ ਤਾਂ ਰੇਟ ਵਧੀਆ ਸੀ ਉਦੋਂ ਸੀ, ਉਹ ਇੱਥੇ ਗੋਭੀਆਂ ਸੀਗੀਆਂ ਜੀ ਅਗੇਤੀਆਂ।
ਹਾਂ ਹਾਂ ਹਾਂ।
ਹੁਣ ਆਪਾਂ ਨੂੰ ਵੀ ਹਿਸਾਬ ਜਿਹਾ ਆ ਗਿਆ ਕਿ ਕਦੋਂ ਆਪਾਂ ਅਗੇਤੀਆਂ ਲੈ ਕੇ ਆਪਾਂ ਚੱਪਣ ਲਾਤਾ ਜੀ ਇੱਥੇ।
ਹੂੰ ਹੂੰ
ਉਹ ਪੋਹ ਦਾ ਮਹੀਨਾ ਵੀ ਲਾ ਲਓ, ਉਦੋਂ ਵੀ ਸਬਜ਼ੀ ਡਾਊਨ ਜੀ ਹੋ ਜਾਂਦੀ ਹੈ। ਉਦੋਂ ਬਾਅਦ ਇੱਕ ਖਾਸਾ ਮੱਦਾ ਰਿਹਾ, ਗੋਭੀ ਤਾਂ 4 ਰੁਪਏ ਕਿਲੋ ਤੱਕ ਵੀ ਆ ਗਈ ਜੀ, 100 ਰੁਪਏ ਲਿਫਾਫਾ ਵੀ ਵਿਕਿਆ, ਕੋਈ ਹੋਰ ਵੈਰਾਈਟੀਆਂ।
ਹੂੰ। ਅੱਛਾ,
ਇਕੱਲਾ ਹੁਣ ਆਲੂ ਦਾ ਭਾਅ ਠੀਕ ਹੈ, ਚੱਲ 14 ਕੁ ਰੁਪਏ ਕਿਲੋ ਆਪਣਾ ਵਿਕੀ ਜਾਂਦਾ ਜੀ।
ਇਹ ਤਾਂ ਭਰਾਵਾ ਸ਼ੁਰੂ ਤੋਂ ਰਹੀ ਹੈ ਮੁੱਢ ਕਦੀਮੋਂ। ਜਦੋਂ ਜੇ ਇੱਥੇ ਹੁਣ ਗੱਲ ਕਰੀਏ ਆਪਾਂ 80 ਦੇ ਦੌਰ ਦੀ, 80 'ਚ ਆਪਣੇ ਇੱਥੇ ਆਹ ਬਾਣ 'ਚ ਕੱਦੂ ਬਹੁਤ ਬੀਜਦੇ ਸੀ।
ਹਾਂਜੀ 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 ਹਾਂਜੀ
ਤੇ ਮੇਰੇ ਯਾਦ ਆ ਹੱਥ ਨੇ ਸਾਨੂੰ 4 ਵਜੇ ਸਕੂਲੋਂ ਆਉਣ ਸਾਰ ਵੀ ਕੱਦੂ ਤੋੜਨੇ ਆ, ਤੇ ਇੱਥੇ 10 10 15 15 ਨੇ ਬਾਲਟੀਆਂ ਭਰ ਭਰ ਕੱਦੂ ਟੋਈ ਜਾਂਦੇ, ਉੱਥੇ ਢੇਰ ਲਾ ਲੈਂਦੇ।
ਹਾਂਜੀ ਹਾਂਜੀ
ਤੇ ਫਿਰ ਇਹ ਹਾਲ ਹੁੰਦਾ ਵੀ ਉਦੋਂ 50 ਰੁਪਈਆਂ 'ਚ ਤੇ ਗਊਸ਼ਾਲਾ 'ਚ ਲਾ ਕੇ ਆਉਂਦੇ ਟਰਾਲੀ, ਸਾਬਤੀ ਸਾਬਤੀ ਟਰਾਲੀ ਤੋੜਨ ਤੇ ਇੰਨੀ ਮਿਹਨਤ ਲੱਗਦੀ, ਇੰਨਾ ਔਖੇ ਹੁੰਦੇ, ਤੇ 50 ਰੁਪਈਆਂ 'ਚ ਲਾ ਕੇ ਆਉਂਦੇ।
ਹਾਂਜੀ ਹਾਂਜੀ ਲਾ ਕੇ ਆਉਂਦੇ ਜੀ। ਔਰ ਮੱਦਾ ਹੀ ਉਹ ਕਰਦਾ ਜੀ, ਜੇ ਮੱਦਾ ਨਾ ਪਵੇ ਫੇਰ ਤਾਂ ਬੰਦਾ ਦਵਾਲੀ ਹੀ ਨਹੀਂ। ਆਪਾਂ ਤਾਂ ਬਸ ਚਲੋ ਠੀਕ ਹੈ, ਮੱਦੇ ਦੇ ਵੀ ਗਿੱਝੇ ਹੋਏ ਆ ਤੇ ਤੇਜ਼ੀ ਦੇ ਵੀ ਗਿੱਝੇ ਹੋਏ ਆ।
ਉਧਰ ਬੀਬੀਆਂ ਕਾਹਦੇ 'ਚ ਕੱਖ ਮਾਰੀ ਜਾਂਦੀਆਂ?
ਉਹ ਬਸ ਆ ਚੱਪਣ ਤੇ ਮਾੜਾ ਜਿਹਾ ਆਹ ਹਾਂ, ਉਹ ਗੁੱਡ ਰੱਖਿਆ ਬਈ ਸਾਰਾ।
ਜਿਹੜਾ ਰਹਿੰਦਾ ਥਾਂ ਉਹਨੂੰ ਕਵਰ ਕਰੀ ਜਾਂਦੇ ਆ। ਅੱਛਾ।
ਤੇ ਉਹਦੇ ਵਿੱਚ ਮੰਨ ਲਓ ਕੱਖ ਜਿਹਾ ਮਾੜਾ ਮਾੜਾ ਜਿਹਾ।
ਤੇ ਪਿੰਡੋਂ ਹੀ ਆਉਂਦੀਆਂ ਆਪਣੇ ਬੀਬੀਆਂ?
ਨਾ, ਆਪਣੇ ਜਵਾਕ ਜੇ ਬਾਕੀ ਲਾਲ।
ਆਪਣੇ ਜਵਾਕ ਹੀ। ਅੱਛਾ ਅੱਛਾ, ਫਿਰ ਤਾਂ ਠੀਕ ਹੈ ਫਿਰ।
ਹਾਂ,
ਚਲੋ, ਤੇ ਮੂਲੀ ਵੀ ਐਤਕੀ ਕਿੱਦਾਂ ਰਹੀ?
ਮੂਲੀ ਬਈ ਐਤਕੀ ਭਾਅ ਠੀਕ ਰਿਹਾ ਮੂਲੀ ਦਾ, ਪਰ ਅਗੇਤੀ ਮੂਲੀ ਇੰਨੀ ਕਾਮਯਾਬ ਜੀ ਨਹੀਂ ਹੋਈ, ਗਰਮੀ ਜ਼ਿਆਦਾ ਪੈ ਗਈ।
ਹੂੰ ਹੂੰ। ਅੱਛਾ।
ਹਾਂਜੀ ਹਾਂਜੀ।
ਤੇ
ਅਗੇਤੀ ਮੂਲੀ ਤੇ ਪਛੇਤੀਆਂ ਤੇ ਮੰਨ ਲਓ ਪਛੇਤੀ ਚੰਗੀ ਹੁਣ ਉਹ ਮੂਲੀ ਲੱਗੀ ਹੈ ਜੀ ਆਲ ਸੀਜ਼ਨ, ਉਹ ਕਹਿੰਦੇ ਨਸਰਦੀ ਨਹੀਂ ਪਛੇਤੀ ਲਾਈ ਹੈ।
ਹੂੰ ਆ ਮੇਰੀ ਗੁੱਡੀ ਦੇਖ ਲੈ ਜੀ।
ਉਹ ਬਾਈ ਹੱਥ ਟਿਕਣ ਦੀ ਹੈ ਬਸ, ਉਹ ਪਿੱਛੇ ਬ੍ਰੇਕ ਹੈ
ਹੱਥ ਟੇਕਣ ਦਿਆ ਹੋਇਆ। ਅਮਰੂਦ ਖਾਣ ਵਾਲੇ ਹੋਏ ਨਹੀਂ ਹਲੇ?
ਨਾ। ਹੁਣ ਤੱਕ ਨਾ ਇੱਕ ਵਾਰ ਉਹ ਹੋ ਗਏ ਜੀ।
ਸਿਆਲਾਂ ਵਾਲੇ ਹੁੰਦੇ ਨਹੀਂ?
ਹਾਂ, ਨਾ ਇੱਕ ਵਾਰ ਤਾਂ ਪੱਕ ਗਏ ਇਹ, ਪੱਕ ਕੇ ਹਟਿਆ ਜੀ ਹੁਣ।
ਅੱਛਾ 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 ਅੱਛਾ।
ਇਹ ਤੋਂ ਬਾਅਦ ਗਰਮੀ ਤੇ ਲੱਗਣਾ ਹੁਣ।
ਹੂੰ ਹੂੰ। ਲਓ ਜੀ ਦੋਸਤੋ, ਇਸ ਐਪੀਸੋਡ ਨੂੰ ਇੱਥੇ ਹੀ ਕਰਦੇ ਹਾਂ ਫਿਨਿਸ਼। ਇਹ ਸਾਡਾ ਨਿੱਜੀ ਜੀਆਂ ਗੱਲਾਂ ਸੀ ਤੇ ਨਿੱਜੀ ਜੀਆਂ ਬਾਤਾਂ ਸੀ। ਕਈ ਲੋਕ ਕਹਿਣਗੇ ਸ਼ਾਇਦ ਉਹਨਾਂ ਨੂੰ ਚੰਗੀਆਂ ਨਾ ਲੱਗਣ, ਪਰ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਤੁਹਾਡੇ ਤੱਕ ਲਿਜਾਣੀਆਂ ਇਹ ਗੱਲਾਂ, ਵੀ ਹੋ ਸਕਦਾ ਕਿਸੇ ਨੂੰ ਜਾਗ ਲੱਗ ਜੇ, ਹੋ ਸਕਦਾ ਕਿਸੇ ਬੰਦੇ ਨੂੰ ਇਹ ਤੋਂ ਕੁਝ ਫਾਇਦਾ ਮਿਲ ਜੇ, ਇਸੇ ਲਈ ਅਸੀਂ ਦਿਖਾਉਣੇ ਆ। ਤੇ ਦੂਜਾ ਇਹ ਆ ਵੀ ਬਹੁਤ ਚਿਰ ਹੋ ਗਿਆ ਸੀ ਮੈਨੂੰ ਲੜੀ ਜਾਂਦੇ ਸੀ ਵੀ ਤੂੰ ਬਾਹਰ ਦਾ ਕੋਈ ਐਪੀਸੋਡ ਨਹੀਂ ਕਰ ਰਿਹਾ। ਬਾਹਰੋਂ ਹੁਣ ਪਾਕਿਸਤਾਨ ਤੋਂ ਕਰਕੇ ਆਇਆ ਕਾਫੀ ਸ਼ੂਟ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਲਗਾਤਾਰ ਦਿਖਾਉਂਦੇ ਰਹਾਂਗੇ। ਤੇ ਪਰ ਅੱਜ ਕਿਰਾਂ ਇਹ ਤੱਤਾ ਤੱਤਾ ਐਪੀਸੋਡ ਦੇ ਨਜ਼ਾਰੇ ਲਓ। ਇਹ ਮੈਂ ਭੇਜਦਾ ਹੁਣੇ, ਕਹਿਣਾ ਵੀ ਅੱਜ ਹੀ ਜਾਂ ਇੱਕ ਦੋ ਦਿਨਾਂ 'ਚ ਇਹ ਪਾ ਦਿੰਨੇ ਆ। ਤੇ ਬਾਕੀ 4 ਕੁ ਦਿਨ, 4 ਕੁ ਤਰੀਕ ਤੱਕ ਇੰਡੀਆ ਦੇ ਵਿੱਚ ਆ ਜੀ। ਤੇ ਜੇ ਕੋਈ ਵੀ ਸੱਜਣ ਮਿੱਤਰ ਮਿਲਣਾ ਚਾਹਵੇ ਤਾਂ ਉਹੀ ਆਪਣਾ ਇੰਡੀਆ ਵਾਲਾ ਨੰਬਰ ਚੱਲਦਾ 9467800004, ਆਸਟਰੇਲੀਆ ਵਾਲਾ ਵੀ ਚੱਲਦਾ ਜੀ। ਤੇ ਜਦੋਂ ਮਰਜ਼ੀ ਸੰਪਰਕ ਕਰੋ, ਮਿਲਾਂਗੇ। ਫਿਲਹਾਲ ਅਸੀਂ ਆਪਦਾ ਲੈ ਲਈਏ ਆਨੰਦ ਆਪਣੇ ਮਿੱਤਰ ਪਿਆਰਿਆਂ 'ਚ। ਦਿਓ ਇਜਾਜ਼ਤ, ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ।